ਇਹ ਸਦਰ ਜਗਰਾਉਂ ਦਾ ਉਹਦੇ ਵਿੱਚ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਸੀਗੇ ਸੋ ਉਹਨਾਂ ਦੀ ਪੁੱਛਗਿੱਛ ਦੇ ਦੌਰਾਨ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਜਿਹੜਾ ਬੰਦਾ ਹੈਗਾ ਰੌਸ਼ਨ ਇਹਨੂੰ ਕੱਲ ਅਸੀਂ ਨਾਮਿਨੇਟ ਕੀਤਾ ਸੀ ਸੋ ਇਹਦੇ ਪਿੱਛੇ ਸਾਡੀ ਪੁਲਿਸ ਪਾਰਟੀ ਲੱਗੀ ਹੋਈ ਸੀ ਸੋ ਅੱਜ ਸਵੇਰੇ ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਸਾਡੇ ਜਗਰਾਉਂ ਏਰੀਆ ਦੇ ਵਿੱਚ ਇੱਥੇ ਡਰੇਨ ਦੇ ਉੱਤੇ ਇਹਦੀ ਮੂਵਮੈਂਟ ਹੈਗੀ ਹੈ ਸੋ ਇਮੀਡੀਏਟਲੀ ਸੀਆਈਏ ਦੀ ਜਿਹੜੀ ਟੀਮ ਹੈਗੀ ਹੈ ਉਹ ਤਫਤੀਸ਼ ਦੇ ਸਬੰਧ ਦੇ ਵਿੱਚ ਤੇ ਇਹਨੂੰ ਅਰੈਸਟ ਕਰਨ ਦੇ ਸਬੰਧ ਦੇ ਵਿੱਚ ਇੱਥੇ ਪੈਟਰੋਲਿੰਗ ਕਰ ਰਹੀ ਸੀ ਅਹ ਤੋਂ ਉਸੇ ਪੈਟਰੋਲਿੰਗ ਦੇ ਦੌਰਾਨ ਜਦੋਂ ਇਹ ਜਿਹੜਾ ਰੋਸ਼ਨ ਹੈ ਇਹ ਆਪਣੇ ਬਾਈਕ ਜਿਹੜਾ BMW ਜਿਹੜਾ ਤੁਸੀਂ ਦੇਖ ਵੀ ਰਹੇ ਹੋ ਇੱਥੇ ਖੜਾ ਹੈ ਸੋ ਉੱਥੇ ਉਹਦੇ ਉੱਤੇ ਸਵਾਰ ਹੋ ਕੇ ਇਸ ਸਾਈਡ ਤੋਂ ਆ ਰਿਹਾ ਸੀਗਾ ਮੇਰੇ ਸੱਜੇ ਸਾਈਡ ਤੋਂ ਤੇ ਖੱਬੇ ਸਾਈਡ ਤੋਂ ਸਾਡੀ ਪੁਲਿਸ ਪਾਰਟੀ ਦੀ ਪੈਟਰੋਲਿੰਗ ਗੱਡੀ ਆ ਰਹੀ ਸੀ ਗੱਡੀ ਨੂੰ ਦੇਖਦੇ ਹੋਏ ਇਹਨੇ ਇੱਕਦਮ ਲੈਫਟ ਨੂੰ ਆਪਣਾ ਮੋਟਰਸਾਈਕਲ ਬਚਾ ਦੇ ਵਿੱਚ ਘੁਮਾਇਆ ਤੇ ਉੱਥੇ ਡਿੱਗ ਗਿਆ ਤੇ ਇਹਦੇ ਕੋਲ ਦੋ ਵੈਪਨ ਸੀਗੇ ਉਹਦੇ ਵਿੱਚੋਂ ਇੱਕ ਵੈਪਨ ਇਹਨੇ ਕੱਢ ਕੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਆਪਣੇ ਆਪ ਨੂੰ ਬਚਾਉਂਦੇ ਹੋਏ ਸੈਲਫ ਡਿਫੈਂਸ ਦੇ ਵਿੱਚ ਤੇ ਰਿਟੈਲੀਟਰੀ ਫਾਇਰਿੰਗ ਹੋਈ ਸਾਡੀ ਪੁਲਿਸ ਪਾਰਟੀ ਵੱਲੋਂ ਤਿੰਨ ਰਾਉਂਡਸ ਫਾਇਰ ਹੋਏ ਜੋ ਇੱਕ ਰਾਉਂਡ ਇਹਦੀ ਰਾਈਟ ਲੈਗ ਦੇ ਉੱਤੇ ਇੰਜਰ ਹੋਇਆ ਹੈ ਤੋਂ ਇਹਨੂੰ ਐਡਮਿਟ ਕਰਾ ਦਿੱਤਾ ਗਿਆ ਹਸਪੀਟਲ ਦੇ ਵਿੱਚ ਸੇਫ ਹੈ ਤੇ ਅੱਗੇ ਦੀ ਤਫ਼ਤੀਸ਼ ਜਿਹੜੀ ਹੈਗੀ ਉਹ ਜਾਰੀ ਹੈ ਸਰ ਇਹਦੇ ਬੈਕਗ੍ਰਾਉਂਡ ਪਤਾ ਲੱਗੇ ਕਿ ਕਿਹਨਾਂ ਨਾਲ ਲਿੰਕ ਸੀਗੇ ਜਾਂ ਮਤਲਬ ਕਿੱਥੋਂ ਦੇ ਚਿੱਟਾ ਉਹ ਦੇਖੋ ਅਮਰੀਕਾ ਤੋਂ ਵੀ ਕੋਈ ਲਿੰਕ ਸੀਗਾ ਦੇਖੋ ਇਹ ਜਿਹੜਾ ਹੈਗਾ ਜੀ ਰੋਸ਼ਨ ਇਹ ਪੁਰਾਣਾ ਕ੍ਰਿਮੀਨਲ ਹੈਗਾ ਇਹਦੇ ਉੱਤੇ ਕਰੀਬ ਵਕ ਵਕ ਜਿਲ੍ਹਿਆਂ ਦੇ ਵਿੱਚ ਕਰੀਬ 15 ਪਰਚੇ ਦਰਜ ਐ ਸਾਰੇ ਮਰਡਰ ਦੇ ਡਕੈਤੀ ਦੇ ਸਨੇਚਿੰਗ ਦੇ ਰੋਬਰੀ ਦੇ ਜੇਲ ਪ੍ਰਿਜ਼ਨ ਐਕਟ ਦੇ ਜਿਵੇਂ ਜੇਲ ਦੇ ਵਿੱਚ ਵੀ ਰਿਹਾ ਉੱਥੇ ਵੀ ਫੜਿਆ ਗਿਆ ਸੀ ਸਮਾਨ ਨਾਲ ਸੋ ਵਕ ਵਕ ਧਰਾਵਾਂ ਦੇ ਵਿੱਚ ਵਕ ਵਕ ਜਿਲ੍ਹਿਆਂ ਦੇ ਵਿੱਚ ਇਹ ਪਰਚੇ ਦਰਜ ਹੈਗੇ ਨੇ ਤੋ ਜਿਵੇਂ ਜਿਹੜਾ ਸਾਡਾ ਬੈਕਵਰਡ ਲਿੰਕ ਆਇਆ ਉਹਦੇ ਵਿੱਚ ਵੀ ਤਿੰਨ ਬੰਦਿਆਂ ਨੂੰ ਇਹਨੇ ਹੀ ਨਸ਼ਾ ਜਿਹੜਾ ਕੱਲ ਆਪਾਂ ਰਿਕਵਰ ਕੀਤਾ ਉਹ ਇਹਨੇ ਹੀ ਸਪਲਾਈ ਕੀਤਾ ਸੀਗਾ ਤੇ ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਵੇਂ ਤੁਸੀਂ ਦੱਸਿਆ ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਕਲਖੁਰਦ ਥਾਣਾ ਇਹਦਾ ਪੈਂਦਾ ਹੈਗਾ ਤੇ ਇੱਕ ਰਾਜਪੂਤ ਨਾਮ ਦਾ ਬੰਦਾ ਹੈਗਾ ਜਿਹੜਾ ਅਮਰੀਕਾ ਬੈਠਾ ਹੈ ਉਹਦੇ ਨਾਲ ਇਹ ਟੱਚ ਸੀਗਾ ਉਹਦਾ ਜਿਹੜਾ ਟੱਚ ਕਰਕੇ ਸਮਗਲਿੰਗ ਕਰਦੇ ਸੀ ਸਰ ਅੱਜ ਮੌਕੇ ਤੇ ਤਾਂ ਕੁਝ ਫੜਿਆ ਗਿਆ ਨਸ਼ਾ ਨੂੰ ਥੋੜਾ ਮੋਟਾ ਨਹੀਂ ਮੌਕੇ ਤੇ ਨਸ਼ਾ ਕੋਈ ਨਹੀਂ ਫੜਿਆ ਗਿਆ ਜੀ ਦੋ ਵੈਪਨ ਸਾਨੂੰ ਰਿਕਵਰ ਹੋਏ ਨੇ ਜਿਹੜਾ ਇੱਕ ਹੈਗਾ ਇਹਦਾ ਇਹ ਵੀ ਇੱਕ ਇੰਟਰਸਟਿੰਗ ਗੱਲ ਹੈਗੀ ਹੈ ਕਿ ਜਿਹੜਾ ਇੱਕ ਵੈਪਨ ਹੈ ਉਹ ਲਿਸੈਂਸੀ ਵੈਪਨ ਹੈ ਬਟ ਉਹਦਾ ਜਿਹੜਾ ਨੰਬਰ ਹੈ ਉਹ ਰੱਬ ਹੋਇਆ ਹੋਇਆ ਹੈ ਸੋ ਉਹ ਚ ਅਸੀਂ ਪੂਰੀ ਤਫ਼ਤੀਸ਼ ਕਰਾਂਗੇ ਵੀ ਉਹ ਕਿਹਦਾ ਲਾਇਸੈਂਸ ਲਾਇਸੈਂਸੀ ਵੈਪਨ ਹੈ ਕਿਵੇਂ ਇਹਨਾਂ ਨੇ ਚੋਰੀ ਕੀਤਾ ਹੈ ਜਾਂ ਕਿਸੇ ਇਹਨਾਂ ਦੇ ਨੌਨ ਬੰਦੇ ਦਾ ਕਿਉਂਕਿ ਉਹ ਡਾਊਟਫੁਲ ਹੋ ਜਾਂਦਾ ਜਦੋਂ ਜਿਹੜਾ ਨੰਬਰ ਹੁੰਦਾ ਹੈ ਲਾਇਸੈਂਸੀ ਵੈਪਨ ਦਾ ਰੱਬ ਹੋਇਆ ਹੁੰਦਾ ਸੋ ਉਹ ਵੀ ਅਸੀਂ ਡਿਟੇਲ ਚ ਵੈਰੀਫਾਈ ਕਰਾਂਗੇ ਤੇ 1315 ਬੋਰਡ ਦਾ ਕਟਾ ਜਿਹੜਾ ਹੈਗਾ ਉਹ ਦੇਸੀ ਕਟਾ ਹੈ ਉਹ ਬਰਾਮਦ ਹੋਇਆ ਨਾਲ ਨੌ ਜਿਹੜੇ ਹੈਗੇ ਆ ਜ਼ਿੰਦਾ ਰਾਉਂਡ ਪਲੱਸ ਇੱਕ ਜਿਹੜਾ ਚੱਲਿਆ ਹੋਇਆ ਕਾਰਤੂਸ ਹੈ ਉਹਦੇ ਨਾਲ ਨਾਲ ਇੱਕ ਬੀ ਐਨ ਡਬਲ ਯੂ ਜਿਹੜਾ ਇਹਦਾ ਮੋਟਰਸਾਈਕਲ ਉਰੀ ਕਬੜਾ ਸਰੀ ਗੈਂਗਸਟਰ ਮਤਲਬ ਹੋਰ ਵੀ ਕਈ ਗੈਂਗਾਂ ਨਾਲ ਸੰਬੰਧ ਰੱਖਦਾ ਸੀ ਯਾ ਮਤਲਬ ਇਹ ਆਪਦਾ ਹੀ ਗੈਂਗ ਸੀ ਨਹੀਂ ਉਹ ਹੁਣ ਅਸੀਂ ਦੇਖਾਂਗੇ ਜੀ ਵੀ ਇਹ ਜਿਹੜੇ ਪੁਰਾਣੇ ਕੇਸਾਂ 'ਚ ਕੇਸਵਾਰ ਕੌਣ ਹੈ ਉਹਨਾਂ ਦਾ ਹੁਣ ਪ੍ਰੈਜ਼ੈਂਟਲੀ ਲਿੰਕ ਕੀ ਹੈ ਸਾਡੇ ਕੋਲ ਜੋ ਮੌਜੂਦਾ ਹਾਲਾਤ ਦੇ ਵਿੱਚ ਜਿਹੜੇ ਅਸੀਂ ਕੱਲ ਅਜੀਤਵਾਲ ਤੇ ਢੁੱਡੀ ਦੇ ਪਿੰਡ ਦੇ ਬੰਦੇ ਤਿੰਨ ਫੜੇ ਸੀ ਉਹਨਾਂ ਨਾਲ ਇਹਦਾ ਇਹਦਾ ਲਿੰਕ ਸੀਗਾ ਸੋ ਉਹਨਾਂ ਨੂੰ ਇਹ ਐਜ਼ ਅ ਕੋਰੀਅਰ ਯੂਜ਼ ਕਰਦਾ ਸੀ ਅੱਗੇ ਆਪਣਾ ਸਮਾਨ ਵੇਚਣ ਲਈ